ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ 8872610778 ਆ। ਅੱਜ ਦੀ ਵੀਡੀਓ ਪਿੰਡ ਦੱਲੂ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਨੇ ਬਾਈ, ਸਹਾਇਕ ਧੰਦੇ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਨੇ। ਬਾਈ ਦਾ ਅੱਜ ਇੱਕ ਐਨੀਮਲ ਸੇਲ ਹੈ, ਪੁੱਛਦੇ ਆ ਕੀ ਡਿਟੇਲ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਸਿਕੰਦਰ ਸਿੰਘ, ਪਿੰਡ ਦੱਲੂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤਹਿਸੀਲ ਠੀਕ ਹੈ ਜੀ। ਠੀਕ ਹੈ ਜੀ। ਅੱਜ ਇਹ ਗਾਂ ਦੀ ਕੀ ਡਿਟੇਲ ਹੈ ਜੀ?
ਇਹ ਤੀਜੇ ਸੂਏ ਸੂਈ ਹੈ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਘੰਟਾ ਕੁ ਹੋ ਗਿਆ ਜੀ।
ਠੀਕ ਹੈ ਜੀ। ਜੇਰ ਹਜੇ ਨਹੀਂ ਪਈ।
ਨਹੀਂ ਪਈ।
ਠੀਕ ਹੈ, ਘੰਟਾ ਕੁ ਹੋ ਗਿਆ ਸੂਈ ਨੂੰ। ਮਗਰ ਕੀ ਹੈ ਜੀ ਬੱਚਾ?
ਵੱਛੀ ਹੈ ਜੀ।
ਮਗਰ ਵੱਛੀ ਆ ਜੀ। ਦੇਖ ਸਕਦੇ ਹੋ ਤੁਸੀਂ, ਇੱਕ ਘੰਟਾ ਹੋ ਗਿਆ ਸੂਈ ਨੂੰ। ਸੋਹਣਾ ਥਣ ਲੇਵਾ। ਕਈ ਵਾਰ ਕੈਮਰੇ ਤੋਂ ਡਰ ਜਾਂਦਾ ਪਸ਼ੂ। ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਘਰੇ ਪਸ਼ੂ ਰੱਖੇ ਹੋਏ ਨੇ। ਥਣ ਲੇਵਾ ਤੁਸੀਂ ਵੇਖ ਸਕਦੇ ਹੋ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਏ, ਤੇ ਜੇ ਕਿਸੇ ਵੀਰ ਨੇ ਕਨੈਕਟ ਕਰਨਾ ਹੋਵੇ ਕਰ ਸਕਦਾ ਏ। ਮੋੜ ਲਿਆਓ ਜੀ। ਸੋਹਣਾ ਮੁੱਠੀ ਵਾਲਾ ਥਣ ਲੱਗਿਆ ਬਾਈ। ਕੀ ਡਿਮਾਂਡ ਹੈ ਜੀ ਇਹਦੀ?
55,000 ਹੈ ਜੀ।
55,000 ਰੁਪਇਆ ਬਾਈ ਡਿਮਾਂਡ ਕਰਦੇ ਨੇ। ਮਾਣ ਤਾਨ ਹੋ ਜਾਊਗਾ ਜੀ?
ਹਾਂਜੀ, ਹੋ ਜੂ।
ਮਾਣ ਤਾਨ ਹੋ ਜਾਊਗਾ ਜੀ। ਧੰਨਵਾਦ ਜੀ।